ਅਸੀਂ ਗਏ ਹਾਂ ਗੁਰੂ ਘਰ ਟਾਹਲੀ ਸਾਹਿਬ, ਤੁਹਾਨੂੰ ਕਰਾਵਾਂਗੇ ਸਾਰੇ ਦਰਸ਼ਨ ਗੁਰੂ ਘਰ ਦੇ ਤੇ ਇੱਥੇ ਤੁਹਾਨੂੰ ਪੜ੍ਹਾਉਣੇ ਆਗੇ ਇਤਿਹਾਸ ਟਾਹਲੀ ਸਾਹਿਬ ਦਾ। ਤੁਸੀਂ ਪੜ੍ਹਿਓ ਸਾਰਾ ਜਿਹੜਾ ਇਤਿਹਾਸ ਲਿਖਿਆ ਹੋਇਆ ਤੇ ਕੱਲਾ ਕੱਲਾ ਲਿਖਿਆ ਹੋਇਆ ਇਤਿਹਾਸ ਉਰੇ ਵੀ ਕੀ ਹੋਇਆ ਤੇ ਕੀ ਨਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਆਏ ਤੇ ਉਰੇ ਕੱਲਾ ਕੱਲਾ ਇਤਿਹਾਸ ਲਿਖਿਆ ਹੋਇਆ ਤੇ ਸਾਰਾ ਇਤਿਹਾਸ ਤੁਹਾਨੂੰ ਆਪਾਂ ਵੀਡੀਓ 'ਚ ਦਿਖਾਉਣੇ ਆ। ਅੱਜ ਅਸੀਂ ਗਏ ਤੇ ਗੁਰੂ ਘਰ ਟਾਹਲੀ ਸਾਹਿਬ। ਤੇ ਗਾਹਾਂ ਆਪਾਂ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ, ਅੰਦਰ ਚੱਲਾਂਗੇ। ਇੱਧਰ ਆ ਗਿਆ ਪਾਰਕਿੰਗ, ਪਾਰਕਿੰਗ ਬਣਿਆ ਹੋਇਆ ਤੇ ਜੀ ਬਹੁਤ ਸੋਹਣੇ ਫੁੱਲ ਬਣੇ ਹੋਏ ਨੇ, ਫੁੱਲ ਲੱਗੇ ਨੇ ਬਹੁਤ ਸੋਹਣੇ। ਦੇਖੋ ਇੱਧਰੋਂ ਗੁੜੀਆਂ ਫਿਰਦੀਆਂ ਨੇ ਦੋਨੇ ਤੇ ਪਰਬਦੀਪ ਜੋੜਾ ਘਰ ਗਿਆ ਹੋਇਆ ਜੀ, ਬੂਟ ਜਮ੍ਹਾਂ ਕਰਾਉਣ ਗਿਆ ਹੋਇਆ, ਚੱਪਲਾਂ ਚੁੱਪਲਾਂ ਪਹਿਲਾਂ ਅਸੀਂ ਉਰੇ ਹੀ ਕੱਢਤੀਆਂ ਦੀਆਂ, ਬਾਬੇ ਕਹਿੰਦੇ ਵੀ ਅੰਦਰ ਜਮ੍ਹਾਂ ਕਰਾਓ। ਇੱਧਰ ਪਾਰਕਿੰਗ ਦੇਖੋ ਕਿੰਨੀ ਸੋਹਣੀ ਬਣੀ ਹੋਈ ਆ। ਹੁਣ ਜਾ ਰਹੇ ਹਾਂ ਅਸੀਂ ਅੰਦਰ ਦਰਬਾਰ ਸਾਹਿਬ, ਕਰਿਓ ਦਰਸ਼ਨ ਸਾਰੀ ਸੰਗਤ। ਇੱਧਰ ਤੁਹਾਨੂੰ ਪਾਰਕਿੰਗ ਦਿਖਾਉਣੇ ਆ, ਕਿੰਨਾ ਸੋਹਣਾ ਪਾਰਕਿੰਗ ਬਣਿਆ ਹੋਇਆ ਜੀ। ਇੱਧਰਲੀ ਸਾਈਡ ਵੀ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਤੇ ਇੱਥੇ ਨਕਸ਼ਾ ਅਨੰਦਪੁਰ ਸਾਹਿਬ ਤੋਂ ਲੈ ਕੇ ਤਲਵੰਡੀ ਸਾਬੋ ਤੱਕ ਕਿ ਨਕਸ਼ਾ ਬਣਿਆ ਹੋਇਆ, ਸਾਰਾ ਦੱਸਿਆ ਹੋਇਆ ਗੁਰੂ ਘਰ ਬਾਰੇ ਕੱਲਾ ਕੱਲਾ, ਕਿੱਥੇ ਗੁਰੂ ਗੋਬਿੰਦ ਸਿੰਘ ਜੀ, ਗੁਰੂ ਗੋਬਿੰਦ ਸਿੰਘ ਜੀ ਮਾਰਗ, ਮਤਲਬ ਜਿੱਥੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਗਏ ਅਨੰਦਪੁਰ ਸਾਹਿਬ ਤੋਂ ਲੈ ਕੇ ਤਲਵੰਡੀ ਸਾਬੋ ਕੀ ਤੱਕ ਦਾ ਰਾਹ। ਨਿਸ਼ਾਨ ਸਾਹਿਬ, ਕੜਾਹ ਪ੍ਰਸਾਦ ਇੱਥੋਂ ਲਵੋ ਜੀ। ਉਸ ਨੂੰ ਦਰਸ਼ਨ ਕਰਾਉਣੇ ਆ ਗੁਰੂ ਘਰ ਦੇ। ਦਰਸ਼ਨ ਹੁਕਮਨਾਮਾ। ਤੇ ਹੁਣ ਜਾਂਦੇ ਹਾਂ ਦਰਬਾਰ ਸਾਹਿਬ ਅੰਦਰ ਮੱਥਾ ਟੇਕਣ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ। ਦਰਸ਼ਨ ਦਰਬਾਰ ਸਾਹਿਬ ਦੇ ਅੰਦਰੋਂ। ਸੰਗਤ ਕਰੋ ਦਰਸ਼ਨ ਦਰਬਾਰ ਸਾਹਿਬ।
ਦਰਸ਼ਨ ਕਰੋ ਜੀ, ਦਰਸ਼ਨ ਗੁਰੂ ਘਰ ਦੇ। ਕੰਮ ਚੱਲ ਰਿਹਾ ਹੈਗਾ ਹੋਰ ਹਲੇ। ਗੁਰੂ ਕਾ ਬਾਗ ਉਹ ਆ ਗਿਆ ਇੱਕ ਗੁਰਦੁਆਰਾ, ਇੱਕ ਗੁਰਦੁਆਰਾ ਉਹ ਆ ਗਿਆ ਗੁਰੂ ਕਾ ਬਾਗ।
ਗੁਰਦੁਆਰਾ ਗੁਰੂ ਕਾ
ਆ ਸਾਡਾ ਪਰਬਦੀਪ ਦੇਖਿਆ ਕਿਵੇਂ ਕਰਦਾ ਫਿਰਦਾ ਨਾ। ਤੂੰ ਗੁਰਦੁਆਰੇ ਆ ਕਿ ਐਂ ਕਰਨ ਆਇਆ ਓਏ? ਹੈਂ, ਬੋਲ। ਮੈਂ ਆਖਿਆ ਸੀ ਤੁਹਾਨੂੰ ਮੈਂ ਉੱਪਰ ਦੀ ਆਉਣਾ ਹੈਗਾ। ਆ ਗਿਆ ਸਰੋਵਰ ਜੀ, ਤੇ ਹੁਣ ਅਸੀਂ ਇੱਧਰ ਜਾ ਰਹੇ ਹਾਂ।
ਇੰਨਾ ਘੁੰਮ ਕੇ ਆਏ ਆ, ਇਹ ਵੀ ਰਸਤਾ ਹੀ।
ਔਰ ਇਹੀ ਰਸਤਾ ਆਇਆ ਹੈਗਾ। ਆ ਗਿਆ ਜੀ ਗੁਰਦੁਆਰਾ ਸ੍ਰੀ ਬੂਟਾ ਸਾਹਿਬ। ਕਰੋ ਦਰਸ਼ਨ ਗੁਰੂ ਘਰ ਦੇ।
ਹਾਈ ਮੰਮੀ, ਗੁਰਦੁਆਰਾ ਹੋਰ ਬਣ ਲੱਗ ਰਿਹਾ ਦੇਖੋ।
ਗੁਰਦੁਆਰਾ ਸ੍ਰੀ ਬੂਟਾ ਸਾਹਿਬ ਆਸ ਗੁਰਦੁਆਰਾ ਬੂਟਾ ਸਾਹਿਬ ਇਤਿਹਾਸ ਲਿਖਿਆ ਹੋਇਆ।
ਸਾਰਾ ਉਹ।
ਅੰਦਰੋਂ ਦਰਬਾਰ ਸਾਹਿਬ ਦੇ, ਦਰਬਾਰ ਸਾਹਿਬ ਦਾ ਦ੍ਰਿਸ਼। ਨੀਵਾਂ ਗਾ, ਪੌੜੀਆਂ ਨੇ, ਪੌੜੀਆਂ ਉਤਰ ਕੇ ਆਉਣਾ ਪੈਂਦਾ ਅੰਦਰ ਨੂੰ ਥੱਲੇ ਨੂੰ। ਦਰਬਾਰ ਸਾਹਿਬ ਬਣਿਆ ਹੋਇਆ ਕਿੰਨਾ ਸੋਹਣਾ। ਤੇ ਕਰੋ ਦਰਸ਼ਨ ਸੰਗਤੋ। ਗੁਰਦੁਆਰਾ ਕਰੋ ਜੀ ਦਰਸ਼ਨ ਸੰਗਤੋ। ਦਰਬਾਰ ਸਾਹਿਬ ਦੇਖੋ ਅੰਦਰੋਂ ਕਿੰਨਾ ਸੋਹਣਾ ਬਣਿਆ ਹੋਇਆ। ਪੌੜੀਆਂ ਉਤਰਦੀਆਂ ਨੇ ਜੀ, ਪੌੜੀਆਂ ਉਤਰ ਕੇ ਦਰਬਾਰ ਸਾਹਿਬ ਆਉਣਾ। ਗੁਰਦੁਆਰਾ ਸ੍ਰੀ ਮੰਜੀ ਸਾਹਿਬ ਕਰੋ ਜੀ ਦਰਸ਼ਨ ਸੰਗਤੋ। ਇੱਕ ਗੁਰੂ ਘਰ ਹੋਰ। ਪੜੋ ਇਤਿਹਾਸ ਬਾਰੇ ਜੀ ਇਹ ਗੁਰੂ ਘਰ ਦੇ। ਅੰਦਰ ਦਰਸ਼ਨ ਕਰਾਉਣੇ ਆ ਜੀ ਦਰਬਾਰ ਸਾਹਿਬ ਦੇ ਅੰਦਰ ਜਾਂਦੇ ਹੈਗੇ ਅਸੀਂ। ਕਰੋ ਜੀ ਦਰਸ਼ਨ ਦਰਬਾਰ ਸਾਹਿਬ ਦੇ। ਅੰਦਰ ਗੁਰੂ ਘਰ ਦਰਬਾਰ ਸਾਹਿਬ, ਸਾਰੀ ਸੰਗਤ ਦਰਸ਼ਨ ਕਰੋ ਗੁਰਦੁਆਰੇ ਦਰਬਾਰ ਸਾਹਿਬ ਦੇ। ਸੰਗਤ ਮੱਥਾ ਟੇਕ ਰਹੀ ਆ।
ਸੰਗਤ ਮੱਥਾ ਟੇਕਦੀ ਹੋਈ। ਚਲੋ ਦਰਸ਼ਨ ਸੰਗਤ ਇੱਕ ਗੁਰੂ ਘਰ ਹੋਰ ਦੇ, ਗੁਰਦੁਆਰਾ ਸ੍ਰੀ ਸਾਹਿਬ। ਕਰੋ ਸੰਗਤੋ ਦਰਸ਼ਨ ਦਰਬਾਰ ਸਾਹਿਬ ਦੇ ਜੀ। ਘਰ ਦੇ ਇਤਿਹਾਸ ਬਾਰੇ ਦੱਸਿਆ ਹੈ ਜੀ ਉਰੇ, ਇਤਿਹਾਸ ਪੜ੍ਹੋ, ਸਾਰਾ ਇਤਿਹਾਸ ਦੱਸਿਆ ਹੈ ਗੁਰੂ ਘਰ ਦਾ। ਫੋਟੋ ਲੱਗੀ ਹੋਈ ਇੱਧਰ ਜੀ। ਇੱਧਰ ਸਾਹਮਣੇ ਬਣਿਆ ਇੱਕ ਆਪਣਾ ਕਰੋ ਦਰਸ਼ਨ ਜੀ ਸੰਗਤੋਂ। ਆ ਪਰਬਦੀ ਵੀ ਬੈਠੇ ਸੰਗਤ ਬੈਠੇ। ਸੰਨ ਸਤਾਰਾਂ ਪੰਜ ਸੌ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮਾਈ ਤੇ ਗੰਗਾ ਸਾਗਰ ਉਸ ਝੋਟੀ ਨੂੰ ਚਵਾਉਣ ਦਾ ਦ੍ਰਿਸ਼ ਜੀ, ਜਿੱਥੇ ਔਸਰ ਝੋਟੀ ਨੇ ਦੁੱਧ ਦਿੱਤਾ ਤੀ ਗੁਰੂ ਜੀ ਦੇ ਕਹਿਣ ਤੇ ਇਹਨੇ ਚੋਈ ਤੀ ਫਿਰ ਗੁਰੂ ਮਾਹੀ ਨੇ।